ਹੈਲੋ एवਰੀਵਨ, ਕਿਵੇਂ ਹੋ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਬਣਾਵਾਂਗੇ ਸ਼ਿਮਲਾ ਮਿਰਚਾਂ ਦੀ ਸਬਜ਼ੀ। ਸ਼ਿਮਲਾ ਮਿਰਚਾਂ ਦੀ ਸਬਜ਼ੀ ਜੋ ਕਿ ਖਾਣੇ 'ਚ ਬਹੁਤ ਹੀ ਟੇਸਟੀ ਲੱਗਦੀ ਹੈ, ਮੇਰੀ ਤਾਂ ਫੇਵਰਟ ਸਬਜ਼ੀ ਹੈ ਸ਼ਿਮਲਾ ਮਿਰਚਾਂ ਦੀ। ਸ਼ਿਮਲਾ ਮਿਰਚਾਂ ਦੀ ਸਬਜ਼ੀ 'ਚ ਅਸੀਂ ਆਲੂ ਨਹੀਂ ਪਾਵਾਂਗੇ, ਅਸੀਂ ਇਹ 'ਚ ਪਾਵਾਂਗੇ ਪਨੀਰ, ਔਰ ਪਨੀਰ ਦੀ ਵੀ ਬਹੁਤ ਵਧੀਆ ਸ਼ਿਮਲਾ ਮਿਰਚ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਸਭ ਤੋਂ ਪਹਿਲੇ ਅਸੀਂ ਸ਼ਿਮਲਾ ਮਿਰਚਾਂ ਨੂੰ ਚੰਗੀ ਤਰ੍ਹਾਂ ਖੁੱਲ੍ਹੇ ਪਾਣੀ ਵਿੱਚ ਧੋ ਲੈਣਾ ਚਾਹੀਦਾ। ਸ਼ਿਮਲਾ ਮਿਰਚਾਂ ਨੂੰ ਸ਼ਿਮਲਾ ਮਿਰਚ ਨੂੰ ਅਸੀਂ ਚੰਗੀ ਤਰ੍ਹਾਂ ਖੁੱਲ੍ਹੇ ਪਾਣੀ ਵਿੱਚ ਧੋ ਲਿਆ।
ਸਭ ਤੋਂ ਪਹਿਲਾਂ ਮੈਂ ਸ਼ਿਮਲਾ ਮਿਰਚਾਂ ਨੂੰ ਦੋ ਪਾਰਟ ਵਿੱਚ ਕੱਟਾਂਗੀ। ਦੋ ਪਾਰਟ ਵਿੱਚ ਕੱਟ ਕੇ ਇਹਦੇ ਅੰਦਰਲੇ ਜੋ ਬੀਜ ਹੁੰਦੇ ਨਾ, ਉਹਨੂੰ ਸਕਿਪ ਕਰ ਦਿਆਂਗੇ। ਅਸੀਂ ਬੀਜ ਨੂੰ ਸਬਜ਼ੀ ਦੇ ਵਿੱਚ ਨਹੀਂ ਪਾਉਣਾ। ਬੀਜ ਨੂੰ ਸਕਿਪ ਕਰਕੇ ਤੁਸੀਂ ਸ਼ਿਮਲਾ ਮਿਰਚਾਂ ਨੂੰ ਕਿਸੇ ਵੀ ਸ਼ੇਪ ਦੇ ਵਿੱਚ ਕੱਟ ਸਕਦੇ ਹੋ। ਮੈਂ ਸ਼ਿਮਲਾ ਮਿਰਚਾਂ ਨੂੰ ਬਾਰੀਕ ਲੰਬੇ ਲੰਬੇ ਸਲਾਈਸ ਦੇ ਵਿੱਚ ਕੱਟਾਂਗੀ। ਇਹ ਸ਼ਿਮਲਾ ਮਿਰਚਾਂ ਦੀ ਅਤੇ ਪਨੀਰ ਦੀ ਸਬਜ਼ੀ ਸੱਚ ਮੰਨਿਓ ਬਹੁਤ ਹੀ ਟੇਸਟੀ ਬਣਦੀ ਹੈ, ਖਾਣੇ 'ਚ ਬਹੁਤ ਹੀ ਸਵਾਦ ਲੱਗਦੀ ਹੈ, ਬੱਚੇ ਬਹੁਤ ਹੀ ਖੁਸ਼ ਹੋ ਕੇ ਖਾਂਦੇ ਨੇ। ਤੁਸੀਂ ਚਾਹੋ ਤਾਂ ਸ਼ਿਮਲਾ ਮਿਰਚਾਂ ਦੇ ਵਿੱਚ ਆਲੂ ਪਾ ਕੇ ਵੀ ਬਣਾ ਸਕਦੇ ਹੋ, ਬਟ ਮੈਂ ਸ਼ਿਮਲਾ ਮਿਰਚਾਂ ਵਿੱਚ ਪਨੀਰ ਪਾ ਕੇ ਬਣਾਵਾਂਗੀ। ਲੋ ਜੀ, ਸਾਡੀ ਸ਼ਿਮਲਾ ਮਿਰਚਾਂ ਵੀ ਕੱਟ ਕੇ ਤਿਆਰ ਨੇ। ਹੁਣ ਮੈਂ ਦੋ ਵੱਡੇ ਸਾਈਜ਼ ਦੇ ਲਏ ਨੇ ਪਿਆਜ਼, ਉਹਦਾ ਉੱਪਰਲਾ ਛਿੱਲੜ ਉਤਾਰ ਲਵਾਂਗੇ। ਛਿੱਲੜ ਉਤਾਰ ਕੇ ਅਸੀਂ ਪਿਆਜ਼ ਨੂੰ ਧੋ ਲਵਾਂਗੇ। ਪਹਿਲੇ ਪਿਆਜ਼ ਨੂੰ ਧੋ ਕੇ ਹੁਣ ਲੰਬੇ ਲੰਬੇ ਸਲਾਈਸ ਵਿੱਚ ਮੈਂ ਪਿਆਜ਼ ਨੂੰ ਕੱਟਾਂਗੀ। ਪਿਆਜ਼ ਮੇਰਾ ਬਹੁਤ ਕੌੜਾ ਸੀ, ਅੱਖਾਂ ਨੂੰ ਲੱਗ ਰਿਹਾ ਸੀ। ਅਗਰ ਤੁਹਾਨੂੰ ਪਿਆਜ਼ ਜ਼ਿਆਦਾ ਕੌੜਾ ਲੱਗੇ, ਤੁਸੀਂ ਖੁੱਲ੍ਹਾ ਪਾਣੀ ਨਾਲ ਲੈ ਲਿਆ ਕਰੋ ਡੋਂਗੇ ਦੇ ਵਿੱਚ, ਉਹਦੇ ਵਿੱਚ ਪਿਆਜ਼ ਨੂੰ ਕੱਟੋ ਅਤੇ ਫਿਰ ਕੌੜਾਪਨ ਨਹੀਂ ਲੱਗਦਾ, ਬਟ ਮੈਂ ਇੱਦਾਂ ਹੀ ਕੱਟ ਲਏ ਸੀਗੇ। ਪਿਆਜ਼ ਮੇਰੇ ਕੱਟ ਕੇ ਤਿਆਰ ਨੇ। ਹੁਣ ਮੈਂ ਪੰਜ ਛੇ ਛੋਟੇ ਸਾਈਜ਼ ਦੇ ਲਏ ਨੇ ਟਮਾਟਰ। ਇਹ ਸੋਫਟ ਵਾਲੇ ਟਮਾਟਰ ਸੀਗੇ, ਸਬਜ਼ੀ 'ਚ ਜਲਦੀ ਘੁਲ ਜਾਣਗੇ। ਟਮਾਟਰਾਂ ਨੂੰ ਮੈਂ ਬਾਰੀਕ ਕੱਟ ਲਿਆ ਸੀਗਾ। ਟਮਾਟਰ ਵੀ ਮੇਰੇ ਕੱਟ ਕੇ ਤਿਆਰ ਨੇ। ਹੁਣ ਸਭ ਤੋਂ ਪਹਿਲਾਂ ਆਪਾਂ ਲਵਾਂਗੇ ਕੜਾਹੀ। ਕੜਾਹੀ 'ਚ ਪਾਵਾਂਗੇ ਥੋੜ੍ਹਾ ਜਿਹਾ ਓਇਲ। ਅਸੀਂ ਘੱਟ ਮਸਾਲੇ ਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਓਇਲ ਗਰਮ ਹੋ ਜਾਏਗਾ, ਫਿਰ ਇੱਕ ਚਮਚ 'ਚ ਮੈਂ ਬਾਰੀਕ ਕੱਟਿਆ ਪਾਵਾਂਗੀ ਲਸਣ ਦਾ। ਲਸਣ ਨੂੰ ਪਹਿਲੇ ਅਸੀਂ ਭੁੰਨਾਂਗੇ, ਇਹਦਾ ਕਲਰ ਚੇਂਜ ਹੋ ਜਾਏਗਾ। ਭੁੰਨ ਕੇ ਫਿਰ ਇਹ 'ਚ ਜੋ ਅਸੀਂ ਪਿਆਜ਼ ਲੰਬੇ ਸਲਾਈਸ ਕੱਟ ਕੇ ਰੱਖੇ ਸੀ, ਉਹਨੂੰ ਪਾ ਦਿਆਂਗੇ। ਪਿਆਜ਼ ਨੂੰ ਅਸੀਂ ਡੇਢ ਦੋ ਮਿੰਟ ਤੱਕ ਭੁੰਨਾਂਗੇ, ਜ਼ਿਆਦਾ ਨਹੀਂ ਭੁੰਨਣਾ, ਕਿਉਂਕਿ ਅਸੀਂ ਉਦੋਂ ਤੱਕ ਭੁੰਨਣਾ ਜਦੋਂ ਤੱਕ ਕਿ ਪਿਆਜ਼ ਦਾ ਕੱਚਾਪਨ ਨਿਕਲ ਜੇ। ਅਸੀਂ ਜ਼ਿਆਦਾ ਨੂੰ ਨਹੀਂ ਕਲਰ ਨਹੀਂ ਚੇਂਜ ਕਰਨਾ। ਪਿਆਜ਼ ਭੁੰਨ ਗਿਆ ਸੀ, ਕੱਚਾਪਨ ਨਿਕਲ ਗਿਆ ਸੀ, ਓਇਲ ਵੀ ਛੱਡ ਦਿੱਤਾ ਸੀ। ਇਹ 'ਚ ਪਾਵਾਂਗੇ ਕੁਛ ਬੇਸਿਕ ਮਸਾਲੇ, ਸਵਾਦ ਅਨੁਸਾਰ ਨਮਕ, ਹਲਦੀ, ਦੇਗੀ ਮਿਰਚ, ਲਾਲ ਮਿਰਚ, ਪੀਸਾ ਧਨੀਆ। ਇਹਨਾਂ ਨੂੰ ਪਾ ਕੇ ਹੁਣ ਚੰਗੀ ਤਰ੍ਹਾਂ ਮਿਕਸ ਕਰਾਂਗੇ। ਪੂਰੇ ਪਿਆਜ਼ ਦੇ ਵਿੱਚ ਮਿਕਸ ਕਰਕੇ ਹੁਣ ਮੈਂ ਇਹ 'ਚ ਪਾ ਦਾਂਗੀ ਜੋ ਮੈਂ ਬਾਰੀਕ ਕੱਟ ਕੇ ਟਮਾਟਰ ਰੱਖੇ ਸੀ, ਉਹਨੂੰ ਪਾ ਦਿਆਂਗੇ। ਉਹਨੂੰ ਪਾ ਕੇ ਮਿਕਸ ਕਰਕੇ ਹੁਣ ਮੈਂ ਇਹਨੂੰ ਮਸਾਲੇ ਨੂੰ ਢੱਕ ਕੇ ਰੱਖ ਦਿਆਂਗੀ ਦੋ ਕੁ ਮਿੰਟ ਲਈ, ਤਾਂ ਕਿ ਇਹ ਟਮਾਟਰ ਚੰਗੀ ਤਰ੍ਹਾਂ ਮੈਸ਼ ਹੋ ਜਾਣ। ਦੋ ਮਿੰਟ ਹੋ ਗਏ ਸੀ, ਹੁਣ ਚੈੱਕ ਕਰ ਲੈਂਦੇ ਹਾਂ। ਟਮਾਟਰ ਵਧੀਆ ਤਰੀਕੇ ਨਾਲ ਮੈਸ਼ ਹੋ ਗਏ ਸੀਗੇ। ਹੁਣ ਇਹ 'ਚ ਅਸੀਂ ਜੋ ਸ਼ਿਮਲਾ ਮਿਰਚਾਂ ਕੱਟ ਕੇ ਰੱਖੀਆਂ ਸੀ, ਉਹਨੂੰ ਪਾ ਦਿਆਂਗੇ। ਸ਼ਿਮਲਾ ਮਿਰਚਾਂ ਨੂੰ ਪਾ ਕੇ ਪੂਰੇ ਮਸਾਲੇ 'ਚ ਚੰਗੀ ਤਰ੍ਹਾਂ ਮਿਕਸ ਕਰਾਂਗੇ।
ਹੁਣ ਇਹ 'ਚ ਪਾ ਦਾਂਗੇ ਦੋ ਵੱਡੇ ਚਮਚ ਮਲਾਈ ਦੇ। ਮਲਾਈ ਪਾਣਾ ਸਬਜ਼ੀ ਦਾ ਟੇਸਟ ਬਹੁਤ ਵਧੀਆ ਹੋ ਜਾਂਦਾ। ਤੁਸੀਂ ਵੀ ਅਗਰ ਕਦੀ ਨਹੀਂ ਟਰਾਈ ਕੀਤਾ, ਜ਼ਰੂਰ ਟਰਾਈ ਕਰਨਾ। ਸ਼ਿਮਲਾ ਮਿਰਚਾਂ ਤੇ ਪਨੀਰ ਦੀ ਸਬਜ਼ੀ ਮਲਾਈ ਪਾ ਕੇ ਬਣਾਉਣਾ, ਬਹੁਤ ਵਧੀਆ ਬਣਦੀ ਹੈ। ਉਹਨੂੰ ਕਵਰ ਕਰਕੇ ਰੱਖ ਦਿਆਂਗੇ। ਜਦੋਂ ਤੱਕ ਸ਼ਿਮਲਾ ਮਿਰਚਾਂ ਬਣਦੀਆਂ ਨੇ, ਅਸੀਂ ਪਨੀਰ ਨੂੰ ਕੱਟ ਲੈਂਦੇ। ਪਨੀਰ ਨੂੰ ਛੋਟਾ ਵੱਡਾ ਸਾਈਜ਼ ਤੁਸੀਂ ਆਪਣੇ ਹਿਸਾਬ ਨਾਲ ਪੀਸ ਕੱਟ ਸਕਦੇ ਹੋ। ਮੈਂ ਅੱਧਾ ਕਿਲੋ ਲਈਆਂ ਸੀ ਸ਼ਿਮਲਾ ਮਿਰਚਾਂ, ਢਾਈ ਸੌ ਗ੍ਰਾਮ ਲਿਆ ਸੀ ਪਨੀਰ। ਪਨੀਰ ਵੀ ਮੈਂ ਕੱਟ ਲਿਆ। ਪੰਜ ਮਿੰਟ ਹੋ ਗਏ ਸੀ, ਹੁਣ ਅਸੀਂ ਸਬਜ਼ੀ ਵੀ ਚੈੱਕ ਕਰ ਲੈਂਦੇ ਹਾਂ। ਸਬਜ਼ੀ ਵੀ ਸਾਡੀ ਗਲ ਗਈ ਸੀਗੀ, ਤੁਸੀਂ ਦੇਖ ਸਕਦੇ ਹੋ। ਹੁਣ ਇਹ 'ਚ ਅਸੀਂ ਜੋ ਪਨੀਰ ਕੱਟ ਕੇ ਰੱਖਿਆ ਸੀ ਨਾ ਸਬਜ਼ੀ ਵਿੱਚ, ਉਹ ਪਨੀਰ ਪਾ ਦਿਆਂਗੇ। ਔਰ ਇਹ ਸਬਜ਼ੀ 'ਚ ਅਸੀਂ ਪਾਣੀ ਨਹੀਂ ਪਾਉਣਾ, ਕਿਉਂਕਿ ਸ਼ਿਮਲਾ ਮਿਰਚ ਆਪਣਾ ਪਾਣੀ ਛੱਡ ਦਿੰਦੀਆਂ ਨੇ। ਪਨੀਰ ਪਾ ਕੇ ਹੀ ਸ਼ਿਮਲਾ ਮਿਰਚਾਂ ਤੇ ਪਨੀਰ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਇਹ 'ਚ ਪਾਵਾਂਗੇ ਛੋਟਾ ਚਮਚ ਗਰਮ ਮਸਾਲੇ ਦਾ। ਗਰਮ ਮਸਾਲਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਪੰਜ ਮਿੰਟ ਲਈ ਹੁਣ ਅਸੀਂ ਢੱਕ ਦਿਆਂਗੇ। ਪੰਜ ਮਿੰਟ ਹੋ ਗਏ ਸੀ, ਹੁਣ ਸਬਜ਼ੀ ਚੈੱਕ ਕਰ ਲਈ। ਸਬਜ਼ੀ ਸਾਡੀ ਬਣ ਕੇ ਤਿਆਰ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਕਲਰ ਵੀ ਆਇਆ ਸਬਜ਼ੀ ਦਾ। ਔਰ ਹੁਣ ਇਹ 'ਚ ਪਾ ਦਾਂਗੇ ਇੱਕ ਚਮਚ ਸ਼ਾਹੀ ਪਨੀਰ ਮਸਾਲੇ ਦਾ। ਉਹਨੂੰ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਦਿਆਂਗੇ। ਲੋ ਜੀ, ਸਾਡੀ ਸ਼ਿਮਲਾ ਮਿਰਚ ਅਤੇ ਪਨੀਰ ਦੀ ਸਬਜ਼ੀ ਬਣ ਕੇ ਤਿਆਰ ਹੈ। ਕਿਹਨੂੰ ਕਿਹਨੂੰ ਸਬਜ਼ੀ ਪਸੰਦ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਮੇਰੀ ਅੱਜ ਦੀ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਇੱਕ ਲਾਈਕ ਕਰ ਦੇਣਾ ਔਰ ਇੱਕ ਆਪਣਾ ਪਿਆਰਾ ਜਿਹਾ ਕਮੈਂਟ ਵੀ ਕਰ ਦੇਣਾ। ਜੇ ਮੇਰੇ ਚੈਨਲ 'ਚ ਨਵੇਂ ਹੋ ਤਾਂ ਪਲੀਜ਼ ਪਲੀਜ਼ ਸਬਸਕ੍ਰਾਈਬ ਵੀ ਕਰ ਦੇਣਾ। ਸ਼ਿਮਲਾ ਮਿਰਚਾਂ ਦੇ ਨਾਲ ਮੈਂ ਬਣਾਏ ਸੀ ਗਰਮ ਗਰਮ ਨਾਨ। ਜੇ ਮੇਰੀ ਅੱਜ ਦੀ ਵੀਡੀਓ ਕਿੱਦਾਂ ਲੱਗੀ ਹੈ, ਜ਼ਰੂਰ ਦੱਸਣਾ। ਫਿਰ ਮਿਲਦੇ ਹਾਂ ਨੈਕਸਟ ਵੀਡੀਓ ਤੇ। Bye bye.